ਹਾਂਜੀ, ਦੇਖੋ ਜਿਹੜੀ ਆਪਾਂ ਜਮੀ ਬੀਜੀ ਸੀ, ਬਹੁਤ ਸੋਹਣੀ ਹਰੀ ਹੋਈ ਨਿਕਲ ਆਈ ਦੇਖੋ। ਬਸ ਸਰੋਂ ਤੇ ਆਹ ਬੀਜਿਆ ਸੀ ਬਰਸੀਮ ਕਿਆਰਾ ਨਾਲ, ਤੇ ਵੀ ਬਹੁਤ ਸੋਹਣਾ ਹਰਾ ਹੋਇਆ ਦੇਖੋ। ਬਰਸੀਮ ਵੀ ਵਿੱਚ ਹਾਲੋਂ ਹੂਲੋਂ ਆ, ਤਾਰਾ ਮੀਰਾ ਸਾਰਾ ਕੁਝ ਪਾਇਆ। ਤੇ ਆਹ ਵੱਟ ਤੇ ਲਾਤੀਆਂ ਸੀ ਨਾਲ ਪਛੇਤੀਆਂ ਮੂਲੀਆਂ। ਦੇਖੋ ਮੂਲੀਆਂ ਵੀ ਬਹੁਤ ਸੋਹਣੀਆਂ ਨਿਕਲੀਆਂ, ਕੱਲੀ ਕੱਲੀ ਜਿਹਦੇ ਦਾਣਾ ਦੱਬਤਾ ਸੀਗਾ। ਤੇ ਆਹ ਮੇਥਿਆਂ ਦੇ ਸਿਆੜ ਲਾਤੇ ਸੀ ਇੱਧਰ। ਤੇ ਆਹ ਮਸਰ ਆ, ਦੇਖੋ ਮਸਰ ਵੀ ਬਹੁਤ ਸੋਹਣੇ ਹਰੇ ਹੋਏ। ਤੇ ਮਸਰਾਂ ਦੇ ਅੱਠ ਦਸ ਸਿਆੜ ਆ, ਮਸਰ ਬਹੁਤ ਸੋਹਣੇ ਨਿਕਲ ਆਏ ਸਾਰੇ ਸਿਆੜ ਦੇਖੋ ਐਂ ਭਰ ਆਏ, ਪੂਰੇ ਵਧੀਆ ਨਿਕਲ ਆਏ ਮਸਰ ਐਂ ਸਿਆੜ ਪੂਰੇ। ਤੇ ਦੇਖੋ ਆਦੇ ਤੇ ਛੋਲੇ ਹਜੇ ਕੋਈ ਕੋਈ ਦਾਣਾ ਆਦੇ ਜਿਵੇਂ ਐ ਨਿਕਲਦੇ ਆਉਂਦੇ ਆ। ਦੇਖੋ ਇਹ ਕਾਬਲੀ ਛੋਲੇ, ਇੱਧਰ ਚਿੱਟੇ ਛੋਲੇ ਆ, ਆਦੇ ਆਉਂਦੇ ਆ, ਇਹ ਵੀ ਨਿਕਲਦੇ ਆ ਆਦੇ, ਕਿਉਂਕਿ ਰੌਣੀ ਕਰਕੇ ਬੀਜੇ ਥੋੜੇ ਜਿਹੇ ਹੋ ਤਾਂ ਪਛੇਤੀ ਗਏ, ਜਾਣੀ ਕਿ ਵਧੀਆ ਨਿਕਲਦੇ ਆਉਂਦੇ ਆ, ਸਾਰੇ ਸਾਈਡਾਂ 'ਚ ਹੀ ਨਿਕਲਦੇ ਆਉਂਦੇ ਆ ਪੂਰੇ ਵਧੀਆ। ਇੱਧਰ ਉਧਰ ਆ ਹੈਗੇ ਆ ਕਾਬਲੀ, ਦੇਖੋ ਐ ਇਹ ਕਾਬਲੀ ਆ। ਤੇ ਇੱਧਰ ਨੂੰ ਆ ਗਏ ਦੇਸੀ ਛੋਲੇ, ਕਾਲੇ ਛੋਲੇ, ਇਹ ਵੀ ਬਹੁਤ ਵਧੀਆ ਨਿਕਲਦੇ ਆਉਂਦੇ ਆ। ਦੇਖੋ ਪੂਰੇ ਵਧੀਆ ਆਉਂਦੇ ਆ, ਸਿਆੜ ਭਰਦੇ ਇਹ ਪੂਰੇ ਸੋਹਣੇ। ਦੇਖੋ ਐ ਸਾਰੇ ਸਿਆੜ ਐਂ ਡੱਕਦੇ ਹੀ ਆਉਂਦੇ ਆ, ਵਧੀਆ ਹਰੇ ਹੋ ਆਏ ਸਾਰੇ। ਇਹਦੇ 'ਚ ਬਸ ਹੁਣ ਤਿੰਨਾਂ ਚੌਂ ਦਿਨਾਂ 'ਚ ਹਰੇ ਬਾਈ ਲੱਗ ਜਾਣਗੇ ਮਾਰਨ, ਸਾਰੇ ਸਿਆੜਾਂ 'ਚ ਵਧੀਆ ਨਿਕਲ ਆਏ। ਪਿਛਲੀ ਵਾਰੀ ਆਪਾਂ ਰੌਣੀ ਕਰਕੇ ਨਹੀਂ ਬੀਜੇ ਸੀ, ਸਾਡੀ ਦੁਬਾਰਾ ਪਿਛਲੀ ਵਾਰੀ ਵੱਧ ਲੇਟ ਹੋ ਗਏ ਸੀ। ਆਹ ਸਰੋਂ ਆਪਣੀ ਕਨਾਲ ਡੇਢ ਕਨਾਲ, ਇਹ ਵੀ ਬਹੁਤ ਸੋਹਣੀ ਨਿਕਲ ਆਈ, ਹੱਥ ਵਾਲੇ ਹਲ ਨਾਲ ਬੀਜੀ ਵੀ ਆ ਭੋਰ ਕੇ ਹੀ, ਇਹ ਵੀ ਸਰੋਂ ਵੀ ਵਧੀਆ ਨਿਕਲ ਆਈ, ਕਿਉਂਕਿ ਫਿਰ ਆਪਣਾ ਘਰ ਦਾ ਵਧੀਆ ਸਰ ਜਾਂਦਾ। ਕਨਾਲ ਕਨਾਲ ਸਵਾ ਕਨਾਲ ਸਰੋਂ ਆ, ਇਹ ਜੋ ਤਿੰਨ ਚਾਰ ਤਿੰਨ ਦੋ ਤਿੰਨ ਘਾਣੀਆਂ ਹੋ ਜਾਂਦੀਆਂ, ਵਧੀਆ ਸਰ ਜਾਂਦਾ। ਵੱਧ ਹੀ ਪੌਣੀ ਕਨਾਲ ਆ ਛੋਲੇ ਮਸਰ ਇਹ ਹੋਣਗੇ, ਤੇ ਆਪਣਾ ਸਾਰਾ ਸਾਲ ਇਹਦੇ ਨਾਲ ਵਧੀਆ ਸਰ ਜਾਂਦਾ। ਤੇ ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਤੇ ਆਹ ਆਪਾਂ ਮੱਕ ਵਾਲਾ ਚਾਰੀ ਜਾਂਦੇ ਆ, ਇਹ 'ਚ ਆਪਾਂ ਲਾਉਣੇ ਆ ਜਿਉਂ।
ਇਹ 'ਚ ਸਿੱਟੀ ਤਾਂ ਜੰਮੀ ਵੀ ਸੀਗੀ ਨਾਲ ਆ ਤੇ ਜੰਮੀ ਵੀ ਐ ਤਾਂ ਫੁੱਟੀ ਆ, ਪਰ ਨਹੀਂ ਹੁਣ ਆਪਾਂ ਰੈ ਢਿੱਲੀ ਕਰਤੀ, ਇਹ 'ਚ ਪੱਠੇ ਨਹੀਂ ਹੋਣੇ, ਇਹ 'ਚ ਆਪਾਂ ਜਿਉਂ ਲਾ ਦਾਂਗੇ, ਨਾਲੇ ਦਾਣੇ ਨੂੰ ਵਧੀਆ ਹੋ ਜਾਣਗੇ। ਦੋ ਕਨਾਲਾਂ ਨੇ ਬਹੁ ਰਹਿ ਗਿਆ ਮੱਕ ਆਪਣਾ ਪੰਜਾਂ ਸੱਤਾਂ ਦਿਨਾਂ ਦਾ, ਤੇ ਬਸ ਇਹਦੇ ਚੋਂ ਆਹ ਆਹ ਬੂਝੇ ਆਪਾਂ ਬੀਜ ਦੇ ਰੱਖ ਲੈਣੇ ਆ ਗਾਹ ਨੂੰ, ਜਿਹੜੇ ਉਹ ਪਹਿਲੀ ਪਹਿਲੀ ਵੱਟ ਤੇ ਖੜੇ ਆ। ਤੇ ਆਹ ਵੀ ਸਰੋਂ ਸਰੋਂ ਚਾਰ ਲਾਂਗੇ ਵੱਢ ਕੇ, ਤੇ ਆ ਮੂਹਰੇ ਜਿਹੜਾ ਬਾਜਰਾ ਜਿਹਾ ਇਹ ਵੀ ਚਾਰ ਲਾਂਗੇ। ਪਹਿਲੇ ਪਰੇ ਵੱਡੇ ਵੱਡੇ ਬੂਟੇ ਬੀਜ ਨੂੰ ਰੱਖ ਲਾਂਗੇ, ਪੱਠੇ ਉੱਧਰ ਕੱਢ ਲਾਂਗੇ ਜੀ ਚ ਆਪਣੀ ਜਮੀ ਆ। ਤੇ ਇਹ ਚਾਰ ਕੇ ਸਾਰਾ ਥਾਂ ਆਪਾਂ ਜਿਉਂ ਲਾ ਦਾਂਗੇ ਬਸ ਰੌਣੀ ਕਰਕੇ। ਅੱਜ ਕੁਛ ਥਾਂ ਦੀ ਇੱਥੋਂ ਜੇ ਬੁਹਾਈ ਕਰਕੇ ਤੇ ਥੋੜੇ ਜਿਹੇ ਲਾਉਣੇ ਆ ਮਟਰ ਪੰਜ ਸੱਤ, ਇੱਕ ਬੈੱਡ ਗਾਜਰਾਂ ਦਾ ਹੋਰ ਪਛੇਤੀਆਂ ਦਾ ਲਾ ਦਾਂਗੇ, ਤੇ ਕੋ ਗੰਡਿਆਂ ਨੂੰ ਇੱਥੇ ਥਾਂ ਤਿਆਰ ਕਰਕੇ ਰੱਖ ਲਾਂਗੇ, ਇੱਥੇ ਗੰਡੇ ਲਾਵਾਂਗੇ ਗਾਂ ਲੋਹੜੀ ਮੌਕੇ। ਤੇ ਤੇ ਆਹ ਆਪਣੀ ਕਣਕ ਆ ਗਈ। ਅਸੀਂ ਵੀਡੀਓ ਨੂੰ ਇੱਥੇ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।